ਮੇਰਾ ਪਿੰਡ ਦੌਲਾ ਸਿੰਘ ਵਾਲਾ ਜੀ। ਮੈਂ BKU Ugrahan ਦਾ ਖਜ਼ਾਨਚੀ ਸੁਨਾਮ ਬਲਾਕ। ਅਸੀਂ ਇੱਥੇ ਆਏ ਸੀਗੇ, ਬਲਾਕ ਪ੍ਰਧਾਨ ਦਾ ਕੰਮ ਸੀਗਾ ਜਸਵੰਤ ਤੋਲਾਵਾਲ ਦਾ ਅਤੇ ਹੋਰ ਮੁੰਡਿਆਂ ਦਾ ਕੰਮ ਸੀਗਾ, ਡੋਪ ਟੈਸਟ ਵਾਸਤੇ ਕੋਈ ਕਿਰਾਏ ਸੀ। ਅਸੀਂ ਪਹਿਲਾਂ ਗੱਡੀ ਖੜ੍ਹਾਤੀ ਲਿਆ ਕੇ, ਕੋਈ ਇਹਨਾਂ ਨੇ ਪਰਚੀ ਨਹੀਂ ਕੱਟੀ। ਜਦੋਂ ਅਸੀਂ ਵਾਪਸ ਜਾਣ ਲੱਗੇ ਤਾਂ ਸਾਡਾ ਗੱਡੀ ਘੇਰ ਲਈ ਇਹਨਾਂ ਨੇ, ਕਿ ਜਿਹੜੇ ਇੱਥੇ ਪਰਚੀ ਕੱਟਦੇ ਨੇ ਸੰਗਰੂਰ ਹੋਸਪਿਟਲ ਦੇ ਵਿੱਚ।
ਕਿੰਨਾਂ ਨੇ ਘੇਰੀ?
ਤਾਂ ਜਦੋਂ ਗੱਡੀ ਰੋਕੀ, ਅਸੀਂ ਉਤਰ ਕੇ ਕਿਹਾ ਵੀ ਯਾਰ ਤੁਸੀਂ ਗੱਲੀਂ ਗੱਲ ਕਰੋ ਵੀ ਕੀ ਗੱਲ ਹੈ। ਕਹਿੰਦੇ ਅਸੀਂ ਤਾਂ ਜਿਹਨੂੰ ਮਰਜ਼ੀ ਭਾਵੇਂ 2000 ਬੰਦਾ ਲਿਆਓ, ਇੱਥੇ ਹਰੇਕ ਨੂੰ ਕੁੱਟ ਕੇ ਭੇਜਦੇ ਹਾਂ, ਹਰੇਕ ਦੀ ਪਰਚੀ ਕੱਟਦੇ ਹਾਂ, ਤੁਸੀਂ ਕੌਣ ਹੋਗੇ?
ਕਾਹਦੀ ਪਰਚੀ ਕੱਟਣ ਲਈ ਕਹਿੰਦੇ ਸੀ ਉਹ?
ਵੀ ਇਹ ਗੱਡੀ ਦੀ ਜੀ। ਅਸੀਂ ਕਿਹਾ ਵੀ ਅਸੀਂ ਇਸ ਦੇ ਟੋਲ ਟੈਕਸ ਵੀ ਨਹੀਂ ਕਿਤੇ ਦਿੰਦੇ, ਕਿਤੇ ਪਰਚੀ ਨਹੀਂ ਦਿੰਦੇ। 10 ਰੁਪਈਆਂ ਦੀ ਗੱਲ ਨਹੀਂ, ਅਸੀਂ ਦੇ ਦਾਂਗੇ, 10 ਰੁਪਈਆਂ ਵਾਲੀ ਕੋਈ ਗੱਲ ਨਹੀਂ, ਪਰ ਸਾਡੀ ਜਥੇਬੰਦੀ ਦੀ ਪਾਲਿਸੀ ਆ ਵੀ ਪਰਚੀ ਨਹੀਂ ਕਟਾਉਣੀ ਕਿਤੇ ਵੀ, ਜੋ ਗੁੰਡਾ ਟੈਕਸ ਇਹ ਚੱਲ ਰਿਹਾ। ਇਸ ਕਰਕੇ ਜਦੋਂ ਅਸੀਂ ਥੱਲੇ ਉਤਰੇ, ਪ੍ਰਧਾਨ ਜੀ ਉਤਰੇ, ਮੈਂ ਉਤਰੇ, ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ। 4-5 ਮੁੰਡੇ ਸੀਗੇ, ਮੇਰੇ 'ਤੇ ਹਮਲਾ ਕਰਿਆ, ਇੱਕ ਦੋ ਇੱਟਾਂ ਵੱਜੀਆਂ। ਜਸਵੰਤ ਉਤਰਿਆ, ਬਲਾਕ ਪ੍ਰਧਾਨ ਆ ਗਿਆ, ਉਹ 'ਤੇ ਵੀ ਹਮਲਾ ਕਰਤਾ। ਸਾਡੇ ਦੋਨਾਂ 'ਤੇ ਉਹਨਾਂ ਨੇ ਬਹੁਤ ਸਖਤ ਜਾਣੀ ਫਿਰ ਹੋਰ ਉਹਨਾਂ ਨੇ ਗੁੰਡੇ ਬੁਲਾ ਲਏ, 20-25 ਮੁੰਡੇ ਹੋਰ ਆ ਗਏ, ਜੋ ਉਹਨਾਂ ਲਵੇ ਹਥਿਆਰ ਵੀ ਤੀ, ਆਪਣਾ ਕਿਰਚਾਂ ਕੁਰਚਾਂ ਜਿਹੀਆਂ ਜਿਹੜੀਆਂ ਹੁੰਦੀਆਂ ਨੇ ਮੁੰਡਿਆਂ ਕੋਲੇ। ਪਰ ਜਦੋਂ ਹਮਲਾ ਕਰਤਾ, ਫਿਰ ਬੇਵਸੀ ਨੂੰ ਅਸੀਂ, ਕਿਸੇ ਨੇ ਸਾਨੂੰ ਹਸਪਤਾਲ ਭਰਿਆ ਤੀ, ਲੋਕਾਂ ਪਿੱਛੇ ਲੜਦੇ ਹਾਂ, ਕਿਸੇ ਨੇ ਐ ਨਹੀਂ ਕਿਹਾ ਵੀ ਯਾਰ ਵੀ ਇਹ ਗਲਤ ਹੈ ਜਾਂ ਵੀ ਇਹ ਗਲਤ ਕਰ ਰਹੇ ਨੇ। ਚੱਲ ਅਸੀਂ ਖੜ੍ਹੇ ਰਹੇ ਨੇ। ਅਸੀਂ ਜਥੇਬੰਦੀ ਦੇ ਆਗੂਆਂ ਨੂੰ ਫੋਨ ਕੀਤਾ ਤਾਂ ਇੱਥੇ ਆ ਗਏ ਜੀ। ਆ ਕੇ ਜਥੇਬੰਦੀ ਦੇ ਆਗੂਆਂ ਨੇ ਫਿਰ ਸਾਡੀ ਗੱਲਬਾਤ ਸੁਣੀ ਕਰੀ, ਤਾਂ ਫਿਰ ਸਾਨੂੰ ਦਾਖਲ ਕਰਿਆ ਉਹਨਾਂ ਨੇ ਆ ਕੇ। ਫਿਰ ਉਦੋਂ ਬਾਅਦ
ਹੁਣ ਕੀ ਮੰਗ ਕਰਦੇ ਹੋ ਫਿਰ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਦੇਖੋ, ਇੱਥੇ ਮਰੀਜ਼ ਜਿਹੜੇ ਵੀ ਆਉਂਦੇ ਨੇ।
ਅੱਜ ਅਸੀਂ ਤਿੰਨ ਜਣੇ, ਜਾਣੀ ਮੇਰੇ ਨਾਲ ਸੁਨਾਮ ਬਲਾਕ ਦਾ ਖਜ਼ਾਨਚੀ ਜਸਪਾਲ ਪਾਲੀ ਤੇ ਲਾਲੀ ਤੇ ਮੈਂ, ਤਿੰਨੇ ਜਣੇ ਅਸੀਂ ਹਸਪੀਟਲ ਦੇ ਵਿੱਚ ਆਏ। ਜਾਣੀ ਪਹਿਲਾਂ ਉਹ ਪਰਚੀ ਵਾਲਿਆਂ ਨੇ ਸਾਡੀ ਗੱਡੀ ਘੇਰੀ ਵੀ ਸਾਡੀ ਪਰਚੀ ਕਟਾਓ। ਅਸੀਂ ਕਿਹਾ ਵੀ ਯਾਰ ਅਸੀਂ ਪਰਚੀ ਨਹੀਂ ਕਟਾਉਂਦੇ, ਨਾ ਅਸੀਂ ਪਰਚੀ ਕਿਤੇ ਕਟਾਈ ਆ, ਅਸੀਂ ਰੋਜ਼ ਲੋਕਾਂ ਦੇ ਕੰਮਾਂ 'ਚ ਰੋਜ਼ ਫਿਰਦੇ ਹਾਂ।
ਜਾਣੀ ਉੱਥੋਂ ਦਾ ਚੁੱਪ ਕਰਕੇ ਉਦੋਂ ਦੁਬਾਰੇ ਅਸੀਂ ਗੱਡੀ ਉਹਨੇ ਪੈਰੀ ਜਦੋਂ ਵਾਪਸ ਕੱਢਣ ਲੱਗੇ, ਜਾਣੀ ਉਹਨਾਂ ਦੇ ਸੋਕਰੇ ਜੇ ਮੁੰਡੇ ਜਾਣੀ ਦੋ ਤਿੰਨ ਫੇਰ ਸਾਡੇ ਗਾਲਾਂ ਵੀ ਕੱਢ ਕੇ ਸਾਨੂੰ ਪੁੱਠਾ ਇੱਦਾਂ ਹੀ ਬੋਲਣ ਲੱਗ ਗਏ, ਅਸੀਂ ਦੁਪਹਿਰੇ ਆ ਜਾਓ, ਅਸੀਂ ਚਾਹੇ 1000 ਬੰਦਾ ਹੋਵੇ, ਅਸੀਂ ਅੱਖਾਂ ਕੱਢ ਦਿੰਦੇ ਹਾਂ, ਅਸੀਂ ਐਂ ਕਰ ਦਿੰਦੇ ਹਾਂ, ਖਾਸਾ ਕੁਛ ਬੋਲੀ ਗਏ। ਅਸੀਂ ਥੱਲੇ ਉਤਰੇ, ਅਸੀਂ ਕਿਹਾ ਯਾਰ ਤੁਸੀਂ ਐਡੀ ਹਵਾ 'ਚ ਬੋਲੀ ਜਾਂਦੇ ਹੋ, ਅਸੀਂ ਤੁਹਾਨੂੰ ਮਾੜਾ ਨਹੀਂ ਚੰਗਾ ਨਹੀਂ ਕਿਹਾ, ਤੁਹਾਨੂੰ ਅਸੀਂ ਇਹ ਕਿਹਾ ਵੀ ਅਸੀਂ ਪਰਚੀ ਨਹੀਂ ਕਟਾਉਂਦੇ। ਜਾਣੀ ਵਰਨਾ ਇਹ ਗੱਲ ਕਹਿਣ ਦੀ ਬਜਾਏ ਉਲਟਾ ਸਾਡੇ ਮੁੰਡੇ ਜਸਪਾਲ ਪਾਲੀ ਨੂੰ ਚਿੰਬੜ ਗਏ। ਜਦੋਂ ਉਹਨੂੰ ਚਿੰਬੜ ਗਏ, ਅਸੀਂ ਨਾਲ ਲੱਗੇ ਉਹਦੇ, ਜਾਣੀ ਲੱਗਣ ਸਾਰ ਉਹਨਾਂ ਨੇ ਇੱਟਾਂ ਰੋੜੇ ਐਂ ਚਲਾਤੇ ਮੀਂਹ ਵਾਂਗੂ ਸਾਡੇ, ਜਾਣੀ ਉਹ ਪਾਲੀ ਦੇ ਸਿਰ 'ਚ ਵੀ ਵੱਜੀ, ਉਹਦੇ ਹਿੱਕ 'ਤੇ ਵੱਜੀ, ਮੈਂ ਆਹ ਮੂਹਰੇ ਹੱਥ ਕਰ ਲਿਆ, ਮੇਰੇ ਹੱਥ 'ਚ ਲੱਗੀ, ਜਾਣੀ ਉਹਦੇ ਨਹੀਂ ਸਿਰ 'ਚ ਵੱਜਦੀ, ਜਾਣੀ ਇਸ ਕਰਕੇ ਖਾਸਾ ਸਾਡਾ ਉਹ ਹੋਇਆ। ਫਿਰ ਮਤਲਬ ਉਦੋਂ ਬਾਅਦ ਭੱਜੇ ਆ ਉਰੋਂ, ਜਾਣੀ ਉਦੋਂ ਬਾਅਦ ਅਸੀਂ ਆਪਣੇ ਬੰਦਿਆਂ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਇਹਨਾਂ ਦਾ ਪ੍ਰਸ਼ਾਸਨ ਨਹੀਂ ਉਰੇ ਧਿਆਨ ਦੇ ਰਿਹਾ। ਜਾਣੀ ਕੱਲ੍ਹ ਪਰਸੋਂ ਦੀ ਗੱਲ ਆ, ਉਰੇ ਇੱਕ ਲੇਡੀਜ਼ ਆਈ, ਉਹਦੇ ਛੁਰਾ ਮਾਰ ਕੇ ਜਿਹਨੂੰ ਉਹ ਪ੍ਰੈਗਨੈਂਟ ਸੀ 7 ਮਹੀਨਿਆਂ ਦੀ, ਉਹਦੇ ਹੱਥ 'ਤੇ ਮਾਰਿਆ, ਜਾਣੀ ਉਹਦੇ ਹੱਥ 'ਤੇ ਜਾਣੀ ਉਹ ਉਂਗਲ ਕੱਟਤੀ। ਇਸੇ ਤਰ੍ਹਾਂ ਇੱਕ ਕਿਸੇ ਵੀਰ ਦਾ ਬਜ਼ੁਰਗ ਅੰਦਰ ਪੂਰਾ ਹੋ ਗਿਆ, ਉਹ ਆਪਣੀ ਡੈੱਡ ਬੋਡੀ ਲੈਣ ਆਏ, ਜਾਣੀ ਉਹਨਾਂ ਦੇ ਗੁਲਾਮੇ ਨੂੰ ਹੱਥ ਪਾਇਆ, ਉਹਨਾਂ ਦੇ ਚਿੰਬੜ ਚੰਬੜਾਈ ਕੀਤੀ। ਜਾਣੀ ਸਾਨੂੰ ਇੱਥੇ ਸੁਣਨ ਨੂੰ ਮਿਲਿਆ ਵੀ ਰੋਜ਼ ਇਹ ਇਸ ਤਰ੍ਹਾਂ ਦੀ ਗੁੰਡਾਗਰਦੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਕਰਦੇ ਆ, ਜਾਣੀ ਬਦਮਾਸ਼ੀਆਂ ਕਰਦੇ ਆ। ਨਾ ਕੋਈ ਪ੍ਰਸ਼ਾਸਨ, ਨਾ ਇੱਥੋਂ ਦਾ ਹਸਪੀਟਲ ਦਾ ਕੋਈ ਅਧਿਕਾਰੀ ਇੱਧਰ ਧਿਆਨ ਹੀ ਨਹੀਂ ਦੇ ਰਿਹਾ ਵੀ ਆਹ ਜਿਹੜੇ ਲੋਕ ਇੱਥੇ ਦਾ ਪਹਿਲਾਂ ਹੀ ਦੁਖੀ ਆਉਂਦੇ ਆ, ਜਾਣੀ ਪਹਿਲਾਂ ਹੀ ਤੰਗ ਪਰੇਸ਼ਾਨ ਹੋ ਕੇ ਆਉਂਦੇ ਆ, ਉਲਟਾ ਜਾਣੀ ਇਹ ਪਰਚੀ ਵਾਲੇ ਜਿਹੜੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਕਿਉਂਕਿ ਅੱਜ ਸਾਡੇ ਇੱਥੇ ਆਗੂ ਆਏ ਸੁਨਾਮ ਤੋਂ ਕੋਈ ਟੈਸਟ ਕਰਾਉਣ ਵਾਸਤੇ, ਜਿਹੜਾ ਇੱਥੇ ਪਰਚੀ ਸਿਸਟਮ ਚੱਲਦਾ ਠੇਕੇਦਾਰਾਂ ਦਾ, ਉਹਨਾਂ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਤੇ। ਉਹ ਕਹਿੰਦੇ ਵੀ ਪਰਚੀ ਕਟਾਓ, ਅਸੀਂ ਤਾਂ ਲੰਘਣ ਦੇਵਾਂਗੇ। ਇਹ ਕਹਿੰਦੇ ਵੀ ਅਸੀਂ ਪਰਚੀ ਨਹੀਂ ਕਟਾਉਂਦੇ ਹੈਗੇ, ਅਸੀਂ ਨਾ ਕੋਈ ਟੋਲ ਪਲਾਜ਼ੇ 'ਤੇ ਪਰਚੀ ਕਟਾਉਂਦੇ, ਨਾ ਕੋਈ ਡੀਸੀ ਦਫ਼ਤਰ ਕਟਾਉਂਦੇ, ਸਾਡਾ ਅਸੀਂ ਇਸ ਸਿਸਟਮ ਦੇ ਵਿਰੁੱਧ ਹਾਂਗੇ, ਅਸੀਂ ਪਰਚੀ ਨਹੀਂ ਕਟਾਉਂਦੇ, ਠੇਕੇਦਾਰੀ ਸਿਸਟਮ ਦੇ ਵਿਰੁੱਧ ਹਾਂ ਅਸੀਂ। ਜਦੋਂ ਇਹ ਗੱਲਬਾਤ ਹੋਈ ਤਾਂ ਮਤਲਬ ਉਹਨਾਂ ਨੇ ਬੰਦਿਆਂ ਨੇ ਇਹਨਾਂ 'ਤੇ ਹਮਲਾ ਕੀਤਾ, ਤਿੰਨ ਬੰਦਿਆਂ ਦੇ ਉੱਤੇ, ਜਿਹਦੇ ਵਿੱਚ ਇੱਕ ਬੰਦਾ ਸਾਡਾ ਜ਼ਖਮੀ ਹੋਇਆ, ਉਹ ਐਡਮਿਟ ਵੀ ਹਸਪਤਾਲ ਦੇ ਵਿੱਚ ਆ, ਤੇ ਬਾਕੀ ਇਹਦੇ ਸਾਡੇ ਬਲਾਕ ਪ੍ਰਧਾਨ ਦੇ ਵੀ ਸੱਟਾਂ ਲੱਗੀਆਂ ਨੇਗੀਆਂ। ਤੇ ਜਿਹੜਾ ਮਤਲਬ ਇਸ ਤਰ੍ਹਾਂ ਹੋ ਰਿਹਾ ਗੁੰਡਾਗਰਦੀ, ਜਦ ਇਹ ਜਥੇਬੰਦੀ ਦੇ ਕੰਮ ਕਰਨ ਵਾਲੇ ਇੱਕ ਲੋਕਾਂ ਨੇ ਚੁਣੇ ਨੁਮਾਇੰਦਿਆਂ ਦੇ ਉੱਤੇ ਇੱਕ ਇਸ ਤਰ੍ਹਾਂ ਅਟੈਕ ਕੀਤਾ ਜਾ ਰਿਹਾ ਹੈ, ਤਾਂ ਜਿਹੜੇ ਲੋਕ ਇੱਥੇ ਆਉਂਦੇ ਨੇ ਇਲਾਜ ਕਰਾਉਣ ਵਾਸਤੇ, ਇੱਕ ਇਹ ਹਸਪੀਟਲ ਹੈਗਾ, ਇਲਾਜ ਕਰਾਉਣ ਵਾਸਤੇ ਗਰੀਬ ਲੋਕ ਆਉਂਦੇ ਨੇ, ਉਹਨਾਂ ਲੋਕਾਂ ਨਾਲ ਇਹ ਲੋਕ ਕੀ ਕਰਦੇ ਹੋਣਗੇ? ਇੱਕ ਇਹ ਸਵਾਲ ਹੈਗਾ, ਸੋਚਣ ਵਾਲੀ ਗੱਲ ਹੈਗੀ।
ਸਵੇਰੇ ਲਗਭਗ 9:30 ਵਜੇ ਦੀ ਗੱਲ ਹੈ। ਸਿਵਲ ਸਰਜਨ ਸਾਹਿਬ, ਐਸਐਮਓ ਸਾਹਿਬ, ਮੈਂ, ਕੁਝ ਹੋਰ ਡਾਕਟਰ ਸਾਹਿਬਾਨ ਰਾਊਂਡ ਕਰ ਰਹੇ ਸੀਗੇ। ਸਰ ਰੂਟੀਨ 'ਚ ਰਾਊਂਡ ਕਰਦੇ ਰਹਿੰਦੇ ਆ, ਜਿਹੜੇ ਵੀ ਸਰਕਾਰ ਦੇ ਪ੍ਰਬੰਧ ਆ, ਉਹ ਵੀ ਫ੍ਰੀ ਮੈਡੀਸਨ, ਹੋਰ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ, ਉਹਨੂੰ ਮੋਨੀਟਰ ਕਰਨ ਲਈ। ਉਸ ਦੌਰਾਨ ਪਤਾ ਲੱਗਿਆ ਕਿ ਸਾਈਕਲ ਸਟੈਂਡ 'ਤੇ ਕੁਛ ਹੰਗਾਮਾ ਹੋਇਆ। ਕੁਛ ਬੰਦੇ ਜਿਹੜੇ ਕਿਸਾਨ ਯੂਨੀਅਨ ਦੇ ਸੀ, ਪਲੱਸ ਕੁਛ ਸਾਈਕਲ ਸਟੈਂਡ ਵਾਲੇ, ਉਹਨਾਂ ਦੇ ਵਿੱਚ ਕੁਛ ਤਲਖੀ ਹੋਈ ਹੈ ਅਤੇ ਉਸ ਦੌਰਾਨ ਰਾਊਂਡ ਦੇ ਦੌਰਾਨ ਹੀ ਪਤਾ ਲੱਗਿਆ ਅਤੇ ਮੌਕੇ 'ਤੇ ਹੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਤਲਾਹ ਕਰ ਦਿੱਤੀ ਗਈ ਹੈ। ਪੁਲਿਸ ਆ ਗਈ ਹੈ, ਉਹ ਆਪਣਾ ਜੋ ਵੀ ਬਣਦੀ ਕਾਰਵਾਈ ਹੈ ਉਹ ਕਰ ਰਹੀ ਹੈ।
ਡਾਕਟਰ ਸਾਹਿਬ, ਪਤਾ ਲੱਗਾ ਕਿ ਪਹਿਲਾਂ ਵੀ ਅਜਿਹੀਆਂ ਕਈ ਘਟਨਾ ਹੋਈਆਂ ਨੇ ਸਾਈਕਲ ਸਟੈਂਡ 'ਤੇ ਜੋ ਠੇਕੇਦਾਰਾਂ ਦੇ ਕਰਿੰਦਿਆਂ ਦੇ ਵੱਲੋਂ ਕਈ ਇਹੋ ਜਿਹੀਆਂ ਘਟਨਾ ਵਾਪਰੀਆਂ, ਕੀ ਐਕਸ਼ਨ ਲਿਆ ਜਾਵੇ?
ਦੇਖੋ, ਜਿਹੜੀ ਵੀ ਘਟਨਾ ਸਾਡੇ ਧਿਆਨ ਵਿੱਚ ਆਉਂਦੀ ਹੈ ਜੀ, ਉਹਦੀ ਜੋ ਵੀ ਉਚਿਤ ਕਾਰਵਾਈ ਮੌਕੇ 'ਤੇ ਹੋਣੀ ਬਣਦੀ ਹੈ, ਚਾਹੇ ਉਹ ਪ੍ਰਸ਼ਾਸਨ ਨੂੰ ਦੱਸਣਾ ਬਣਦਾ, ਚਾਹੇ ਆਪ ਬੁਲਾ ਕੇ ਉਹਨਾਂ ਨੂੰ ਸਮਝਾਉਣਾ ਬਣਦਾ, ਜੋ ਜੋ ਮਤਲਬ ਐਜ਼ ਪਰ ਲਾਅ ਜੋ ਵੀ ਹੁੰਦਾ ਅਸੀਂ ਉਹ ਕਰਦੇ ਰਹੇ ਹਾਂ। ਅੱਜ ਸਾਨੂੰ ਲੱਗਿਆ ਗੱਲ ਥੋੜ੍ਹੀ ਜਿਹੀ ਜ਼ਿਆਦਾ ਹੈ, ਇਸੇ ਕਰਕੇ ਅਸੀਂ ਨਾਲ ਦੀ ਨਾਲ ਪੁਲਿਸ ਬੁਲਾਈ। ਜੋ ਵੀ ਹੋਏਗਾ, ਜੋ ਵੀ ਹੁਣ ਤੱਕ ਹੋਇਆ ਜੀ ਜਾਂ ਜੋ ਅੱਗੇ ਵੀ ਹੋਏਗਾ, ਉਹ ਜੋ ਰਿਟਨ ਗਾਈਡਲਾਈਨਸ ਜਾਂ ਜੋ ਸਰਕਾਰੀ ਦਿਸ਼ਾ ਨਿਰਦੇਸ਼ ਹੈ ਉਹਦੇ ਮੁਤਾਬਿਕ ਹੀ ਹੋਏਗਾ ਜੀ।
ਸਰ, ਕੋਈ ਇੱਕ ਕਿਸਾਨ ਕਹਿੰਦੇ ਜ਼ਖਮੀ ਵੀ ਹੋਇਆ ਜੀ।
ਹਾਂਜੀ ਹਾਂ, ਉਹ ਅਸੀਂ ਪ੍ਰਾਇਰਟੀ 'ਤੇ ਕਰ ਰਹੇ ਹਾਂ ਜੀ। ਜੋ ਵੀ ਹੈ, ਦੇਖੋ ਸਾਡੀ ਪਹਿਲੀ ਪ੍ਰਾਇਰਟੀ ਹੈ ਕਿ ਜਿਹੜਾ ਵੀ ਕੋਈ ਮਰੀਜ਼ ਆਉਂਦਾ ਜੀ ਉਹਦੀ ਦੇਖਭਾਲ ਕਰੀਏ, ਠੀਕ ਹੈ। ਦੂਜਾ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਪੁਲਿਸ ਦਾ ਹੈ। ਅਸੀਂ ਆਪਣਾ ਕੰਮ ਬਖੂਬੀ ਨਿਭਾ ਰਹੇ ਹਾਂ। ਜੋ ਜੋ ਪੁਲਿਸ ਦਾ ਕੰਮ ਹੈ, ਜੋ ਪੁਲਿਸ ਨੂੰ ਸਾਡੇ ਸਹਿਯੋਗ ਦੀ ਲੋੜ ਹੈ ਹਸਪੀਟਲ ਪ੍ਰਸ਼ਾਸਨ ਦੀ, ਉਹ ਪੂਰਾ ਦਿੱਤਾ ਜਾਵੇਗਾ।
ਮੈਨੂੰ ਵੀ ਅੱਜ ਸਵੇਰੇ ਹੀ ਪਤਾ ਲੱਗਿਆ, ਕਿਉਂਕਿ ਜਿਹਦਾ ਇਹ ਠੇਕਾ ਸੀ ਆਪਣਾ ਛੋਟਾ ਭਰਾ ਹੈ ਉਹ, ਅਤੇ ਸਾਡੀ ਕੌਮ ਨਾਲ ਸੰਬੰਧਿਤ ਹੈ ਉਹ। ਅਤੇ ਪਹਿਲਾਂ ਵੀ ਉਹਦੇ ਵੱਲੋਂ ਇਹ ਹੈ, ਕਈ ਸਾਲਾਂ ਤੋਂ ਉਹ ਠੇਕਾ ਚਲਾ ਰਿਹਾ ਅਤੇ ਯੂਨੀਅਨ ਦੀਆਂ ਜਿਹੜੀ ਗੱਡੀਆਂ ਨੇ ਉਹ ਕਹਿੰਦੇ ਅਸੀਂ ਕਦੇ ਕਿਸੇ ਨੂੰ ਰੋਕਿਆ ਨਹੀਂ, ਅਤੇ ਕੁਦਰਤੀ ਜਿਹੜੀ ਕਿ ਪੁਆਇੰਟਡ ਗੱਡੀਆਂ ਨੇ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਇਹ ਯੂਨੀਅਨ ਦੀ ਗੱਡੀਆਂ ਨੇ, ਕੁਦਰਤੀ ਅੱਜ ਪਤਾ ਨਹੀਂ ਅੱਜ ਗੱਲ ਹੋਈ ਹੈ ਇਹ, ਅਤੇ ਯੂਨੀਅਨ ਦੀ ਕੋਈ ਗੱਡੀ ਆਈ ਹੋਣੀ, ਝੰਡਾ ਲੱਗਿਆ ਸੀ ਸ਼ਾਇਦ ਉਹ ਹੈ, ਉਹਨਾਂ ਨੇ ਕਿਹਾ ਇੱਕ ਵਾਰੀ ਰੋਕਿਆ ਉਹਨਾਂ ਨੇ। ਉਹ ਜਦੋਂ ਰੋਕਿਆ ਉਹ ਕਹਿੰਦੇ ਜੀ ਸਾਡੀ, ਉਹ ਕਹਿੰਦੇ ਜੀ ਬਾਈ ਜੀ ਯੂਨੀਅਨ ਦੀ ਗੱਡੀ ਸਾਨੇ ਲੰਘਾਉਣੀ ਆ। ਉਹ ਕਹਿੰਦੇ ਵੀ ਯੂਨੀਅਨ ਵਾਲੀ ਤਾਂ ਲੱਗਦੀ ਨਹੀਂ ਗੱਡੀ, ਇਹ ਦੂਸਰੀ ਗੱਡੀਆਂ ਹੁੰਦੀਆਂ ਨੇ ਉਹ ਬਲੈਰੋ ਜਾਂ ਹੋਰ ਟਾਈਪ। ਅਤੇ ਉਸ ਤੋਂ ਉਹਦੇ 'ਚ ਹੀ ਤੂੰ ਤੂੰ ਮੈਂ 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 ਹੋ ਗਈ, ਅਤੇ ਕੁਦਰਤੀ ਉਹ ਮੁੰਡੇ ਨੇ ਜਿਹੜੇ ਗੱਡੀ 'ਚੋਂ ਨਿਕਲ ਕੇ ਉਹ ਮੁੰਡੇ ਦੇ ਥੱਪੜ ਮਾਰਿਆ, ਫਿਰ ਉਹ ਮੁੰਡੇ ਨੇ ਮਾਰਿਆ ਹੋਊਗਾ ਸ਼ਾਇਦ ਥੱਪੜ ਜੀ, ਕੋਈ ਮਾੜੇ ਮੋਟੇ ਸ਼ਬਦ ਬੋਲ ਪਏ ਮੁੰਡੇ ਨੂੰ, ਤਾਂ ਉਹ ਇਸ ਕਰਕੇ ਗੱਲ ਵੱਧ ਗਈ। ਚਲੋ ਅਸੀਂ ਇਹ ਕਹਿੰਦੇ ਹਾਂ, ਅਸੀਂ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕੀਤੀ ਹੈ ਵੀ ਆਪਾਂ ਸਾਰੇ ਇੱਕ ਸਮਾਜ ਦੇ ਰਹਿਣ ਵਾਲੇ ਬੰਦੇ ਹਾਂ, ਠੀਕ ਹੈ ਨਾ, ਅਤੇ ਜਿਹੜੀ ਲੜਾਈਆਂ ਤੁਸੀਂ ਲੜ ਰਹੇ ਹੋ ਸਰਕਾਰਾਂ ਖਿਲਾਫ, ਅਸੀਂ ਵੀ ਉਹਨਾਂ 'ਚ ਤੁਹਾਡਾ ਸਹਿਯੋਗ ਕਰਦੇ ਹਾਂ, ਠੀਕ ਹੈ, ਪਰ ਇਹ ਇਹਨਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਵੀ ਆਪਾਂ ਇੱਕ ਜਿਹੜੇ ਸਮਾਜ ਦੇ ਵਿੱਚ ਰਹਿ ਰਹੇ ਹਾਂ, ਜਿਹੜੇ ਸ਼ਹਿਰ ਵਿੱਚ, ਜਿਹੜੇ ਉਰੇ ਦੁਨੀਆ 'ਚ ਰਹਿ ਰਹੇ ਹਾਂ, ਤਾਂ ਉਹਨਾਂ ਨਾਲ ਵੀ ਸਹਿਮਤੀ ਨਾਲ, ਉਹਨਾਂ ਨਾਲ ਵੀ ਕਿਸੇ ਦਾ ਤਰੀਕੇ ਦਾ ਧੱਕਾ ਨਹੀਂ ਹੋਣਾ ਚਾਹੀਦਾ। ਅਤੇ।